ਸੋਸ਼ਲ ਮੀਡੀਆ ਤੇ ਐਕਟਿਵ ਰਹਿਣ ਵਾਲੀ Rajveer Kaur ਦਾ ਆਪਣੇ ਸਹੁਰਾ ਪਰਿਵਾਰ ਦੇ ਨਾਲ ਵਿਵਾਦ ਚੱਲ ਰਿਹਾ, ਸਭ ਨੂੰ ਪਤਾ। ਸੋਸ਼ਲ ਮੀਡੀਆ ਤੇ ਉਹ ਪਲ ਪਲ ਦੀ ਅਪਡੇਟ ਆਪਣੀ ਦੇ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ, ਉਸੇ ਵਿਚਕਾਰ ਆਮ ਜੋ ਜਨਤਾ, ਵਿਹਲੇ ਮੁੰਡੇ ਉਹਨੂੰ ਮੈਸੇਜ ਵੀ ਦੜਾ ਦੜ ਕਰ ਰਹੇ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਆ। Rajveer Kaur ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਜੋ ਇੰਸਟਾਗ੍ਰਾਮ ਤੇ ਮੁੰਡੇ ਵਿਹਲੇ ਨੇ, ਮੈਸੇਜ ਕਰਦੇ ਨੇ, ਉਹਨਾਂ ਨੂੰ ਅਪੀਲ ਕੀਤੀ ਆ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਆ। Rajveer Kaur ਲਿਖਦੀ ਆ, ਹੱਥ ਜੋੜ ਕੇ ਬੇਨਤੀ ਆ, ਖਾਸ ਕਰਕੇ ਉਹਨਾਂ ਮੁੰਡਿਆਂ ਨੂੰ ਜੋ ਮੈਸੇਜ ਕਰ ਰਹੇ ਆ ਕਿ ਸਾਡੇ ਨਾਲ ਵਿਆਹ ਕਰਾ ਲੈ, ਅਸੀਂ ਤੈਨੂੰ ਸਾਂਭ ਲਾਂਗੇ, ਇੱਦਾਂ ਉੱਦਾਂ। ਦੇਖੋ ਯਾਰ, ਬੰਦਾ ਪਹਿਲਾਂ ਹੀ ਉਹ ਚੀਜ਼ਾਂ 'ਚੋਂ ਬਾਹਰ ਨਹੀਂ ਨਿਕਲਿਆ ਹੁੰਦਾ ਤੇ ਤੁਸੀਂ ਉੱਤੋਂ ਇੱਦਾਂ ਦੇ ਮੈਸੇਜ ਕਰਦੇ ਆ। ਹੁਣ ਤੱਕ ਮੈਨੂੰ ਪਤਾ ਨਹੀਂ ਕਿੰਨੇ ਕੁ ਮੈਸੇਜ ਆ ਗਏ ਇਸ ਟੌਪਿਕ 'ਤੇ। ਮੇਰੀ ਪਹਿਲੀ ਤੇ ਆਖਰੀ ਗੱਲ ਆ, ਮੈਨੂੰ ਇੱਦਾਂ ਦੇ ਕਿਸੇ ਨਾਲ ਰਿਲੇਸ਼ਨ 'ਚ ਆਵਾਂ ਜਾਂ ਵਿਆਹ ਕਰਾਂ, ਇਹ ਸਭ ਕੁਝ ਮੈਂ ਹੁਣ ਨਹੀਂ ਕਰ ਸਕਦੀ। ਮੈਂ ਆਪਣਾ ਬਹੁਤ ਖੁਸ਼ ਹਾਂ, ਇਕੱਲੀ ਸਿੰਗਲ ਮਦਰ ਬਣ ਕੇ ਰਹਾਂਗੀ ਤੇ ਮੈਨੂੰ ਖਾਸ ਕਰਕੇ ਹੁਣ ਕਿਸੇ ਮੁੰਡੇ ਦਾ ਪਿਆਰ ਨਹੀਂ ਚਾਹੀਦਾ ਤੇ ਨਾ ਮੈਂ ਸੋਚਿਆ ਤੇ ਨਾ ਹੀ ਮੈਨੂੰ ਯਕੀਨ ਆ ਕਿਸੇ 'ਤੇ। ਸੋ ਪਲੀਜ਼ ਇੱਦਾਂ ਦੇ ਮੈਸੇਜ ਨਾ ਕਰੋ, ਬੰਦਾ ਪਹਿਲਾਂ ਹੀ ਟੈਨਸ਼ਨ 'ਚ ਹੈ। ਤਾਂ ਤਾਂ ਦੋਸਤੋ, Rajveer Kaur ਨੇ ਸੋਸ਼ਲ ਮੀਡੀਆ 'ਤੇ ਸਟੋਰੀ ਪਾ ਕੇ ਇਹ ਮੈਸੇਜ ਪਾਇਆ, ਜੋ ਫਾਲਤੂ ਮੈਸੇਜ ਨੌਜਵਾਨ ਮੁੰਡੇ ਕਰਦੇ ਨੇ ਉਹਨਾਂ ਲਈ ਪਾਇਆ। ਤੇ ਸਾਡੇ ਵੱਲੋਂ ਤੁਹਾਨੂੰ ਬੇਨਤੀ ਹੈ ਕਿ ਇੱਦਾਂ ਦੇ ਮੈਸੇਜ ਨਾ ਕਰਿਆ ਕਰੋ, ਤਾਂ ਕਿ ਜੋ ਅੱਗੋਂ ਪਰੇਸ਼ਾਨ ਆ ਤਾਂ ਆਪਾਂ ਉਸ ਨੂੰ ਹੋਰ ਪਰੇਸ਼ਾਨ ਕਰਦੇ ਹਾਂ ਇੱਦਾਂ ਦੇ ਮੈਸੇਜ ਕਰਕੇ। ਅਪਡੇਟ ਅੱਗੇ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨ।